ਮਾਮਲਾ ਪੂਰਾ ਹੈ ਜੀ?
ਇਹ ਮਿਤੀ 10/11 ਦੀ ਰਾਤ ਨੂੰ ਇੱਕ ਇਨਸੀਡੈਂਟ ਹੁੰਦਾ, ਜਿਹਦੇ ਵਿੱਚ ਇੱਕ ਤਿਲਕ ਰਾਜ ਨਾਮ ਦੇ ਆਦਮੀ ਦਾ ਮਰਡਰ ਹੋ ਜਾਂਦਾ। ਉਹ ਮਰਡਰ ਦੋ ਲੜਕਿਆਂ ਵੱਲੋਂ ਕੀਤਾ ਜਾਂਦਾ ਤੇ ਸਿਰਫ ਇੰਨਾ ਹੀ ਕਲੂ ਸੀ ਵੀ ਉਹਦੇ ਵਿੱਚ ਦੋ ਲੜਕੇ ਆਏ ਔਰ ਉਹਨਾਂ ਨੇ ਐਕਟਿਵਾ ਤੇ ਆਏ ਤਾਂ ਉਹਨਾਂ ਨੇ ਉਹਨੂੰ ਕਿਰਚ ਮਾਰ ਕੇ, ਕੋਈ ਸਟੈਬ ਕਰਕੇ ਤੇ ਮਰਡਰ ਕਰ ਦਿੱਤਾ, ਜਿਸ ਤੇ ਇੰਸਪੈਕਟਰ ਪਰਮਜੀਤ ਉਹਨਾਂ ਨੇ ਔਰ ACP East Sumit Sood ਉਹਨਾਂ ਨੇ ਆਪਣੀਆਂ ਟੀਮਾਂ ਬਣਾ ਕੇ ਉਹਨੂੰ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਦੌਰਾਨ ਇਨਵੈਸਟੀਗੇਸ਼ਨਸ ਜਿਹੜੀ ਹੈਗੀ ਹੈ ਗੱਲ ਸਾਹਮਣੇ ਆਉਂਦਿਆਂ ਆਉਂਦਿਆਂ ਬੰਦਿਆਂ ਨੂੰ ਇਹਨਾਂ ਨੇ ਆਇਡੈਂਟੀਫਾਈ ਕੀਤਾ ਔਰ ਟੈਕਨੀਕਲੀ ਔਰ ਜਿਹੜਾ ਔਰਲੀ ਆਪਣੀ ਇਨਫੋਰਮੇਸ਼ਨ ਮੁਤਾਬਕ, ਤਾਂ ਉਹਦੇ ਵਿੱਚ ਇੰਸਪੈਕਟਰ ਸਾਹਿਬ ਨੇ ਬਹੁਤ ਮਿਹਨਤ ਕਰਕੇ ਇਸ ਮਰਡਰ ਨੂੰ 3 ਦਿਨਾਂ ਦੇ ਵਿੱਚ ਵਿੱਚ ਟਰੇਸ ਕਰ ਲਿਆ ਔਰ ਟਰੇਸ ਕਰਕੇ ਉਹਨਾਂ ਬੰਦਿਆਂ ਨੂੰ ਕੱਲ੍ਹ, ਇੱਕ ਨੂੰ ਕੱਲ੍ਹ ਔਰ ਇੱਕ ਨੂੰ ਅੱਜ ਸਵੇਰੇ ਅਰੈਸਟ ਵੀ ਕਰ ਲਿਆ।
ਸਰ, ਜਿਸ ਬੰਦੇ ਤੇ ਕਿਰਚ ਮਾਰੀ ਆ, ਉਹ ਬੰਦਾ ਕਿੱਥੇ ਦਾ ਰਹਿਣ ਵਾਲਾ ਸੀ, ਕੀ ਨਾਮ ਸੀ, ਕੀ ਕਰਦਾ ਸੀ ਉਹ ਜੀ?
ਉਹ ਤਿਲਕ ਰਾਜ ਹੈ, ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਐਕਚੁਅਲੀ ਬੇਸਿਕਲੀ ਉਹ ਨੇਪਾਲ ਦੇ ਰਹਿਣ ਵਾਲੇ ਸੀ ਤੇ ਕੁਛ ਮਹੀਨੇ ਪਹਿਲਾਂ ਹੀ ਉਹ ਜਿਹੜਾ ਹੈਗਾ ਹਰਿਆਣਾ ਸਟੇਟ ਤੋਂ ਇੱਥੇ ਸ਼ਿਫਟ ਹੋਏ ਸੀ। 2-3 ਮਹੀਨੇ ਪਹਿਲਾਂ ਹੀ ਇੱਥੇ ਸ਼ਿਫਟ ਹੋਏ ਸੀ ਔਰ ਇੱਥੇ ਆਪਣਾ ਉਹ ਫੈਕਟਰੀ ਦੇ ਵਿੱਚ ਕੰਮਕਾਰ ਕਰਦੇ ਸੀਗੇ ਤੇ ਜਿਹੜੇ ਮੁੰਡੇ ਵੀ ਜਿਹੜੇ ਹੈਗੇ ਨੇ, ਉਹ ਵੀ ਉਹਦੇ ਬੇਟੇ ਵੀ ਜਵਾਨ ਸੀਗੇ, ਜਿਨ੍ਹਾਂ ਨੇ ਉੱਥੇ ਮੌਕੇ ਤੇ ਉਦੋਂ ਇਨਸੀਡੈਂਟ ਹੁੰਦਾ ਦੇਖਿਆ ਆਪਣੇ ਘਰੋਂ, ਲੇਕਿਨ ਬੰਦਿਆਂ ਬਾਰੇ ਉਹਨਾਂ ਨੂੰ ਪਤਾ ਨਹੀਂ ਸੀ। ਤੇ ਜਿਹੜਾ ਕਿ ਇੰਸਪੈਕਟਰ ਸਾਹਿਬ ਨੇ ਆਪਣੀਆਂ ਟੀਮਾਂ ਨਾਲ ਮਿਹਨਤ ਕਰਕੇ ਉਹਨਾਂ ਨੂੰ ਟਰੇਸ ਕੀਤਾ ਔਰ ਉਹਨਾਂ ਨੂੰ ਅਰੈਸਟ ਕੀਤਾ।
ਸਰ, ਕੀ ਕਾਰਨ ਕੀ ਹੈ ਸਰ ਹੱਤਿਆ ਕਰਨ ਦਾ?
ਹੱਤਿਆ ਦਾ ਕਾਰਨ ਇਹਨਾਂ ਦੀ ਮੌਕੇ ਦੇ ਉੱਪਰ ਕਿਸੇ ਗੱਲ ਨੂੰ ਲੈ ਕੇ ਸਕਫਲ ਹੋ ਗਈ। ਸਕਫਲ ਦਰਮਿਆਨ ਜਿਹੜਾ ਹੈਗਾ ਵੀ ਉਹ ਤਿਲਕ ਰਾਜ ਉਹਨਾਂ ਨੇ ਉਸ ਜੇ ਸਕੂਟਰ ਦੀ ਚਾਬੀ ਫੜ ਲਈ ਸੀ ਤੇ ਉਹ ਚਾਬੀ ਲੈਣ ਦੇ ਮਾਰਿਆਂ ਨੇ ਉਸ ਨੂੰ ਜਿਹੜਾ ਹੈਗਾ ਸਟੈਬ ਕੀਤਾ।
ਕਿਆ ਉਹ ਹਮਲਾਵਰ ਜਿਹੜੇ ਸੀਗੇ, ਉਹ ਉਹਨਾਂ ਕੋਲੋਂ ਕੋਈ ਲੁੱਟ ਕਰਨ ਆਏ ਸੀਗੇ ਸਰ?
ਲੁੱਟ ਮਤਲਬ ਲੁੱਟ ਦਾ ਕੋਈ ਸਾਹਮਣੇ ਤਾਂ ਕੁਝ ਨਹੀਂ ਆਇਆ, ਲੇਕਿਨ ਕਿਸੇ ਗੱਲ ਨੂੰ ਲੈ ਕੇ ਸਕਫਲ ਜ਼ਰੂਰ ਉਹਨਾਂ ਦੀ ਉੱਥੇ ਹੋਈ।
ਕੋਈ ਪੁਰਾਣੀ ਰੰਜਿਸ਼ ਕੋਈ ਉਹਨਾਂ ਦੀ ਸਰ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ। ਮੈਂ ਦੱਸਿਆ ਵੀ ਆਲਰੇਡੀ ਵੀ ਉਹ ਜਿਹੜੇ 2-3 ਮਹੀਨੇ, 3-4 ਮਹੀਨੇ ਪਹਿਲਾਂ ਹੀ ਇੱਥੇ ਸ਼ਿਫਟ ਹੋਏ ਸੀਗੇ ਤੇ ਉਹਨਾਂ ਦਾ ਕੋਈ ਇੱਥੇ ਕੋਈ ਪੁਰਾਣੀ ਰੰਜਿਸ਼ ਉਹਨਾਂ ਨਾਲ ਕੋਈ ਨਹੀਂ ਸੀਗੀ।
ਸਰ, ਕਿੰਨੇ ਆਰੋਪੀ ਕਿੰਨੇ ਪਕੜੇ ਆਪਾਂ?
ਦੋ ਆਰੋਪੀ ਅਰੈਸਟ ਕੀਤੇ ਆ।
ਉਹਨਾਂ ਤੇ ਕੋਈ ਪਹਿਲੇ ਕੋਈ ਮਾਮਲਾ ਦਰਜ?
ਨਹੀਂ, ਇੱਕ ਆਰੋਪੀ ਦੇ ਖਿਲਾਫ ਪਹਿਲਾਂ ਕੋਈ ਕਲੰਦਰਾ ਵਗੈਰਾ ਪੁਲਿਸ ਵੱਲੋਂ ਦਿੱਤਾ ਗਿਆ ਸੀ ਤੇ ਜੋਧੇਵਾਲ ਥਾਣੇ ਦਾ ਕੋਈ ਹੈਗਾ ਮਸਲਾ, ਤੇ ਬਾਕੀ ਦੋਨੋਂ ਆਰੋਪੀਆਂ ਨੂੰ ਅਰੈਸਟ ਕਰ ਲਏ ਗਏ।
ਠੀਕ ਹੈ ਸਰ, thank you.